ਸਾਹਿਬ ਸ਼੍ਰੀ ਅਰਪਿਤ ਸ਼ੁਕਲਾ ਜੀ ਨੇ ਦੱਸਿਆ ਕਿ ਇੰਡੀਪੈਂਡੈਂਸ ਡੇ ਆ ਰਿਹਾ ਪੰਦਰਾਂ ਅਗਸਤ, ਉਹਨੂੰ ਮੁੱਖ ਰੱਖਦੇ ਹੋਏ ਪੂਰੇ ਪੰਜਾਬ ਰਾਜ ਦੀਆਂ ਜਿੰਨੀਆਂ ਜੇਲ੍ਹਾਂ ਹੈਗੀਆਂ, ਸਾਰੀਆਂ ਜੇਲ੍ਹਾਂ ਦੇ ਵਿੱਚ ਜੁਆਇੰਟ ਓਪਰੇਸ਼ਨ ਸਤਰਕ ਲਾਂਚ ਹੋਇਆ ਹੈ। ਉਹਦੇ ਵਿੱਚ prison officers and Punjab police ਦੇ ਆਫੀਸਰਸ ਮਿਲ ਕੇ ਸਰਚਿਸ ਕਰ ਰਹੇ ਹੈਗੇ। ਵੈਸੇ ਵੀ in house prison department regularly search ਕਰਦਾ ਹੈ ਫॉर ਐਨੀ ਆਬਜੈਕਸ਼ਨੇਬਲ ਮਟੀਰੀਅਲ ਜਿਹੜਾ ਕਿ ਅਲਾਊਡ ਨਹੀਂ ਹੈ ਐਜ਼ ਪਰ ਪ੍ਰਿਜ਼ਨ ਰੂਲ। ਇਹਨਾਂ ਸਰਚਿਸ ਦੌਰਾਨ ਮੋਬਾਈਲ ਜਾਂ ਕੁਝ ਵੀ ਆਬਜੈਕਸ਼ਨੇਬਲ ਆਈਟਮ ਮਿਲਦੀ ਹੈ ਤਾਂ ਉਸ ਦਾ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਪ੍ਰਿਜ਼ਨ ਅਫੈਂਸ ਜਿਹੜਾ ਹੈ ਉਹ ਵੀ ਰਿਕਾਰਡ ਕੀਤਾ ਜਾਂਦਾ ਹੈ ਤੇ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਹੁੰਦੀ ਹੈ। ਇਹ ਕੋਈ ਵੀ ਉਸ 'ਚ ਪੁਲਿਸ ਪ੍ਰਿਜ਼ਨ ਦਾ ਆਫੀਸ਼ੀਅਲ ਇਨਵੋਲਵਡ ਹੈ ਜਾਂ ਕੋਈ ਹੋਰ ਕਾਰਨ ਹੈ, ਉਹਨੂੰ ਐਸਟੈਬਲਿਸ਼ ਕਰਕੇ ਕਾਰਵਾਈ ਕੀਤੀ ਜਾਂਦੀ ਹੈ। ਤੇ ਤੁਹਾਡਾ ਇੱਕ ਪਹਿਲਾਂ ਤੁਸੀਂ ਸਵਾਲ ਪੁੱਛਿਆ ਸੀਗਾ ਕਿ ਵੀ ਇਹ ਕਿਸ ਤਰ੍ਹਾਂ ਅੰਦਰ ਆ ਜਾਂਦਾ ਹੈ। ਜੋ ਅੰਦਰ ਅਸੀਂ ਜਿਨ੍ਹਾਂ ਨੂੰ ਰੱਖਦੇ ਆ ਇਨਮੇਟਸ ਨੂੰ, ਉਹ ਬਾਹਰ ਕੋਈ ਨਾ ਕੋਈ ਕ੍ਰਾਈਮ ਕਰਕੇ ਆਏ ਹੁੰਦੇ ਤੇ ਉਹਨਾਂ ਦਾ ਧਿਆਨ ਇਹੀ ਹੁੰਦਾ ਵੀ ਕਿਸੇ ਤਰ੍ਹਾਂ ਸਾਡੇ ਕੋਲ ਕੋਈ ਆਬਜੈਕਸ਼ਨੇਬਲ ਚੀਜ਼ ਪਹੁੰਚ ਜਾਏ। ਤੇ ਜੋ ਸਾਡੀ ਐਨਾਲਿਸਿਸ ਹੈ, ਸਟੱਡੀਜ਼ ਹੋਈਆਂ, ਉਸ 'ਚ ਜ਼ਿਆਦਾਤਰ ਇਹ ਥਰੋ ਦਾ, ਕਿਉਂਕਿ ਪਹਿਲਾਂ ਪ੍ਰਿਜ਼ਨ ਜਿਹੜੀਆਂ ਸ਼ਹਿਰ ਦੇ ਬਾਹਰ ਹੁੰਦੀਆਂ ਸੀਗੀਆਂ, ਪਰ over a period of time ਜੇਲ੍ਹਾਂ ਜਿਹੜੀਆਂ ਸਾਡੀਆਂ ਆਬਾਦੀ ਵਾਲੇ ਏਰੀਆ 'ਚ ਆ ਗਈਆਂ ਹੈ, ਬਿਲਕੁਲ ਬਾਉਂਡਰੀ ਵਾਲ ਦੇ ਨਾਲ ਹੀ ਟੱਚ ਹੋ ਜਾਂਦੀ ਹੈ ਪ੍ਰਿਜ਼ਨ ਦੀ ਵਾਲ, ਤੇ ਕਈ ਵਾਰੀ ਇਹ ਥਰੋ ਕਰਾਉਂਦੇ ਹੈ, ਕਈ ਵਾਰੀ ਕਨਾਈਵੈਂਸ ਵੀ ਹੁੰਦੀ ਹੈ ਕੁਝ ਮੁਲਾਜ਼ਮਾਂ ਦੀ, ਤੇ ਉਸ 'ਤੇ ਅਸੀਂ ਸੀਰੀਅਸ ਐਕਸ਼ਨ ਲੈਂਦੇ ਹੈਗੇ।
ਜੀ ਸਰ, ਕਈ ਵਾਰੀ ਜਿਹੜਾ ਮੋਬਾਈਲ ਵੀ ਮਿਲਦੇ ਨੇ, ਨਸ਼ਾ ਵੀ ਕਾਫੀ ਜਿਹੜਾ ਬਰਾਮਦ ਹੁੰਦਾ ਹੈਗਾ ਜੇਲ੍ਹਾਂ ਤੋਂ, ਇਹਦੇ ਵਾਸਤੇ ਕਿਸ ਤਰ੍ਹਾਂ ਦੀ ਸਟ੍ਰਿਕਟਨੈਸ ਦੀ?
ਹਾਂ, ਮੈਂ ਉਹੀ ਦੱਸ ਉਹੀ ਮੈਂ ਦੱਸਿਆ ਹੈ ਕਿ ਵੀ ਰੈਗੂਲਰ ਸਰਚਿਸ ਹੁੰਦੀ ਹੈ, ਸਰਚ ਦੌਰਾਨ ਅਸੀਂ ਰਿਕਵਰੀ ਵੀ ਕਰਦੇ ਹਾਂ। ਬਾਕੀ ਸਾਡਾ ਇੰਟੈਲੀਜੈਂਸ ਡਿਵੈਲਪ ਡਿਪਾਰਟਮੈਂਟ ਹੈ, ਪੁਲਿਸ ਤੇ ਵੀ ਜੋ ਇੰਟੈਲੀਜੈਂਸ ਡਿਪਾਰਟਮੈਂਟ ਹੈ, ਕਾਊਂਟਰ ਇੰਟੈਲੀਜੈਂਸ, ਇਹਨਾਂ ਨਾਲ ਵੀ ਸਾਡੀ ਬੜਾ ਕਲੋਜ਼ ਕੋਆਰਡੀਨੇਸ਼ਨ ਹੁੰਦਾ ਹੈ ਤੇ ਅਸੀਂ ਜੋ ਵੀ ਹੋ ਸਕਦਾ ਹੈ ਸਿਕਿਉਰਿਟੀ ਮੇਜਰਸ ਲੈ ਰਹੇ ਹਾਂ। ਇੱਕ ਤੁਹਾਡਾ ਸਵਾਲ ਸੀਗਾ ਰਿਗਾਰਡਿੰਗ ਕਮਿਊਨੀਕੇਸ਼ਨ ਬਲੋਕਿੰਗ, ਜੈਮਿੰਗ ਬਾਰੇ, ਤੇ ਸਾਡੇ ਕੋਲ ਇਸ ਵੇਲੇ ਹਾਈ ਸਿਕਿਉਰਿਟੀ ਜੋ ਪ੍ਰਿਜ਼ਨ ਹੈਗੀ ਹੈ ਬਠਿੰਡਾ, ਜਿੱਥੇ ਕਮਿਊਨੀਕੇਸ਼ਨ ਡੈਡ ਜ਼ੋਨ ਹੈ, ਉੱਥੇ ਜੈਮਰ ਹੈਗੇ। ਇਸ ਤੋਂ ਇਲਾਵਾ ਐਕਸਪੈਰੀਮੈਂਟ ਕੀਤੇ ਜਾ ਰਹੇ ਕੁਝ ਹੋਰ ਜੇਲ੍ਹਾਂ ਦੇ ਵਿੱਚ ਵੀ, ਤੇ ਜੇ ਉਹ ਕਾਮਯਾਬ ਹੁੰਦਾ ਤਾਂ ਉਹਨੂੰ ਅਸੀਂ ਬਾਕੀ ਜੇਲ੍ਹਾਂ 'ਚ ਵੀ ਐਕਸਟੈਂਡ ਕਰਾਂਗੇ।
ਸਰ, ਇੱਕ ਸਾਲ ਦੇ ਵਿੱਚ ਜੇ ਆਪਾਂ ਮੰਨੀਏ ਵੀ ਕਿੰਨਾ ਕੁ ਘਟਿਆ ਜੀ ਕ੍ਰਾਈਮ ਤੇ ਰਿਕਵਰੀ ਦਾ ਆਪਣੇ ਜੇਲ੍ਹਾਂ ਦੇ ਵਿੱਚ?
ਇਹਦਾ ਐਗਜ਼ੈਕਟ ਡਾਟਾ ਮੇਰੇ ਕੋਲ ਨਹੀਂ ਹੈ।
ਕਿੰਨੇ ਕੁ ਪਰਸੈਂਟ?
ਨਹੀਂ, ਐਗਜ਼ੈਕਟ ਡੇਟਾ ਤੋਂ ਬਿਨਾਂ ਮੈਂ ਗੱਲ ਨਹੀਂ ਕਰ ਸਕਦਾ, ਬਟ ਸਾਡੇ ਵੱਲੋਂ ਉਪਰਾਲੇ ਲਗਾਤਾਰ ਜਾਰੀ ਹੈ ਤੇ ਪ੍ਰਿਜ਼ਨ ਆਫੀਸ਼ੀਅਲਸ ਦੇ ਪ੍ਰੋਐਕਟਿਵਲੀ ਸਰਚ ਖੁਦ ਹੀ ਕਰਦੇ ਆ ਵੀ ਕਿਸੇ ਕੋਲ ਕੋਈ ਐਸੀ ਚੀਜ਼ ਨਾ ਹੋ, ਤੇ ਉਸ 'ਤੇ ਕਾਰਵਾਈ ਕਾਨੂੰਨ ਮੁਤਾਬਕ ਕੀਤੀ ਜਾਂਦੀ ਹੈ।
Thank you.
Thank you.
Department Punjab ਵੱਲੋਂ ਮਿਲ ਕੇ ਇੱਕ ਓਪਰੇਸ਼ਨ ਸਤਰਕ ਸ਼ੁਰੂ ਕੀਤਾ ਗਿਆ ਹੈ ਪੰਜਾਬ 'ਚ, ਜਿਹਦੇ ਵਿੱਚ ਪੰਜਾਬ ਦੀ ਸਾਡੀ ਪੱਚੀ ਜੇਲ੍ਹਾਂ ਦੇ ਵਿੱਚ ਅੱਜ ਇਹ ਸਰਪ੍ਰਾਈਜ਼ ਚੈਕਿੰਗ ਚੱਲ ਰਹੀ ਹੈ ਔਰ ਜੇਲ੍ਹ ਡਿਪਾਰਟਮੈਂਟ ਦੇ ਔਰ ਪੁਲਿਸ ਡਿਪਾਰਟਮੈਂਟ ਦੇ ਸੀਨੀਅਰ ਅਧਿਕਾਰੀ ਇਹਨਾਂ ਸਰਚੇਸ ਨੂੰ ਸਰੰਜਾਮ ਦੇ ਰਹੇ ਨੇ। ਮਕਸਦ ਹੈ ਕਿ ਜੇਲ੍ਹ ਦੇ ਵਿੱਚ ਜਿਹੜੇ ਜੋ ਵੀ ਕਿਸੇ ਕਿਸਮ ਦਾ ਕੋਈ ਨਾਰਕੋਟਿਕਸ, ਕੋਈ ਕਿਸੇ ਕਿਸਮ ਦੀ ਗੋਲੀਆਂ, ਕੋਈ ਮੋਬਾਈਲ ਫੋਨਸ ਹੁੰਦੇ ਆ, ਸੋ ਇਹਨਾਂ ਦੀ ਚੈਕਿੰਗ ਕੀਤੀ ਜਾਵੇ ਤਾਂ ਕਿ ਜੇਲ੍ਹ ਸਾਡੀ ਬਿਲਕੁਲ ਇਹਨਾਂ ਚੀਜ਼ਾਂ ਤੋਂ ਫ੍ਰੀ ਰਹਿਣ। ਔਰ ਇਹਦੇ ਵਿੱਚ ਅਸੀਂ ਬਹੁਤ ਸੀਰੀਅਸਲੀ ਇਸ ਆਪਰੇਸ਼ਨ ਨੂੰ ਕਰ ਰਹੇ ਹਾਂ ਔਰ ਅੱਗੇ ਵੀ ਇਸ ਆਪਰੇਸ਼ਨ ਨੂੰ ਕਰਦੇ ਰਹਾਂਗੇ।
ਜੀ ਸਰ, ਇਹਦੇ ਵਿੱਚ ਕੁਝ ਜਾਂਚ ਦੇ ਵਿੱਚ ਨਿਕਲ ਗਿਆ ਹੈ, ਕੁਝ ਸਾਹਮਣੇ ਆਇਆ ਜੀ?
ਇਸ ਵੇਲੇ ਸਰਚਸ ਚੱਲ ਰਹੀਆਂ ਨੇ, ਸ਼ਾਮ ਤੱਕ ਤੁਹਾਡੇ ਨਾਲ ਸਾਂਝਾ ਕਰਾਂਗੇ। ਜੇ ਕੋਈ ਵੀ ਚੀਜ਼ ਸਾਹਮਣੇ ਆਂਦੀ ਹੈ, ਸੋ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਸਰ, ਮੋਬਾਈਲ ਦੀ ਗੱਲ ਕੀਤੀ,
ਸਰ, ਐਸਾ ਵੀ ਕਿਹਾ ਗਿਆ ਸੀ ਕਿ ਜਿਹੜੇ ਥਾਂ ਤੋਂ ਮਿਲਦਾ ਕੋਈ ਸਮਾਨ, ਉਸੇ ਥਾਂ ਦੇ ਅਧਿਕਾਰੀਆਂ ਤੇ ਵੀ ਕਾਰਵਾਈ ਹੋਊਗੀ, ਪਰ ਇਸ ਤਰ੍ਹਾਂ ਦਾ ਕਦੇ ਕੁਝ ਦੇਖਣ ਨੂੰ ਨਹੀਂ ਮਿਲਿਆ ਜੀ। ਸਮਾਨ ਤਾਂ ਹਰ ਰੋਜ਼ ਮਿਲ ਰਿਹਾ।
ਨਹੀਂ, ਇਹ ਇਹ ਗੱਲ ਠੀਕ ਨਹੀਂ ਹੈ ਜੀ। ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਚੀਜ਼ ਮਿਲਦੀ ਹੈ, ਉਸ ਦੇ ਉੱਤੇ ਜੇਲ੍ਹ ਡਿਪਾਰਟਮੈਂਟ ਵੱਲੋਂ ਵੀ ਔਰ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਐਫ ਆਈ ਆਰ ਵੀ ਦਰਜ ਕੀਤੀਆਂ ਜਾਂਦੀਆਂ ਹਨ ਔਰ ਪ੍ਰੋਪਰਲੀ ਇਨਵੈਸਟੀਗੇਟ ਕੀਤਾ ਜਾਂਦਾ।
ਸਰ, ਪੰਜਾਬ ਦੀਆਂ ਜੇਲ੍ਹਾਂ 'ਚ ਗੈਂਗਸਟਰ ਕਿੰਨੇ ਨੇ ਜੀ? ਪੰਜਾਬ ਦੇ ਕਿੱਥੇ ਕਿੱਥੇ ਚੱਲਦੇ ਜੀ?
ਹਾਂਜੀ,
ਪੰਜਾਬ ਦੇ ਵਿੱਚ ਕਿੱਥੇ ਕਿੱਥੇ ਜਗ੍ਹਾ ਚੱਲ ਰਹੀ ਹੈ ਚੈਕਿੰਗ?
ਪੰਜਾਬ 'ਚ
ਕਿਹੜੀ ਕਿਹੜੀ ਜਗ੍ਹਾ ਚੈਕਿੰਗ ਚੱਲ ਰਹੀ ਹੈ ਸਰ ਔਰ ਪੰਜਾਬ 'ਚ?
ਪੰਜਾਬ ਦੇ ਪੱਚੀ ਜੇਲ੍ਹਾਂ ਦੇ ਵਿੱਚ ਇਸ ਵੇਲੇ ਸਾਈਮਲਟੇਨੀਅਸਲੀ ਇਹ ਪ੍ਰੋਗਰਾਮ, ਜਿਵੇਂ ਮੈਂ ਤੁਹਾਨੂੰ ਦੱਸਿਆ, ਓਪਰੇਸ਼ਨ ਸਤਰਕ ਦੇ ਤਹਿਤ ਜੇਲ੍ਹ ਅਧਿਕਾਰੀ ਔਰ ਪੁਲਿਸ ਅਧਿਕਾਰੀ ਮਿਲ ਕੇ ਇਹ ਜੁਆਇੰਟ ਚੈਕਿੰਗ ਕਰ ਰਹੇ ਨੇ।
ਸਰ, ਗੈਂਗਸਟਰ ਕਿੰਨੇ ਨੇ ਪੰਜਾਬ ਦੀਆਂ ਜੇਲ੍ਹਾਂ 'ਚ ਇਸ ਟਾਈਮ ਟੋਟਲ?
ਐਗਜ਼ੈਕਟ ਨੰਬਰ ਮੈਨੂੰ ਨਹੀਂ ਪਤਾ, ਲੇਕਿਨ ਉਹ ਸੇਫ ਜੇਲ੍ਹਾਂ ਦੇ ਵਿੱਚ ਅਸੀਂ ਉਹਨਾਂ ਨੂੰ ਲੌਜ ਕੀਤਾ ਹੋਇਆ ਹੈ।
ਤੇ ਜਿਹੜਾ ਸੀਗਾ ਜੀ ਬਾਹਰਲੀ ਸਟੇਟ 'ਚ ਭੇਜਣੇ ਨੇ ਕੁਛ, ਉਹ ਹੈਗਾ ਜੀ ਆਈਡੀਆ ਕਿੰਨੇ ਕੁ ਭੇਜਣੇ ਨੇ, ਕਿਹੜੇ ਕਿਹੜੇ?
ਅਜੇ ਇਸ ਦੇ ਬਾਰੇ ਮੈਂ ਤੁਹਾਨੂੰ ਕਮੈਂਟ ਨਹੀਂ ਕਰ ਸਕਾਂਗਾ। ਮੈਂ ਸਿਰਫ ਇਹਨਾਂ ਚੈਕਿੰਗ ਬਾਰੇ ਔਰ ਇਹ ਜਿਹੜੀ ਸਾਡੀ ਤਲਾਸ਼ੀ ਅਭਿਆਨ ਚੱਲ ਰਿਹਾ, ਇਸ ਦੇ ਬਾਰੇ ਮੈਂ ਤੁਹਾਨੂੰ ਦੱਸ
ਸਰ, ਫਿਜ਼ੀਕਲ ਟੈਸਟ ਕੀਤੇ ਗਏ ਸਰ ਜੇਲ੍ਹਾਂ ਵਿੱਚ, ਕੋਈ ਏਡਜ਼ ਦਾ ਮਰੀਜ਼, ਕੋਈ ਇੱਦਾਂ ਦਾ ਕੋਈ ਸਾਹਮਣੇ ਆਇਆ, ਕੋਈ ਇੱਦਾਂ ਦਾ ਕੋਈ ਸਿੰਪਟਮ?
ਉਹ ਮੇਰੇ ਖਿਆਲ ਜੇਲ੍ਹ ਅਥਾਰਟੀਜ਼ ਜ਼ਿਆਦਾ ਇਸ ਦੇ ਬਾਰੇ ਤੁਹਾਨੂੰ ਦੱਸ ਸਕਣਗੀਆਂ, ਮੇਰੇ ਕੋਲ ਇਸ ਦੇ ਫਿਗਰ ਨਹੀਂ ਹੈ। Thank you.
Okay sir, thank you.
Sir, ਇੱਕ ਜਿਹੜੀ ਸਰ ਮੋਬਾਈਲ ਦੀ ਗੱਲ ਕੀਤੀ ਜਾਵੇ, ਲਗਾਤਾਰ ਜਿਹੜਾ ਹੈਗਾ ਮੋਬਾਈਲ ਹਾਈ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਮੋਬਾਈਲ ਰਿਕਵਰ ਹੁੰਦੇ ਨੇ ਸਰ ਕਾਫੀ।
ਬਾਕੀ
ਸੋ ਇਸ ਦੇ ਬਾਰੇ ਕੁਝ ਜੈਮਰ ਦਾ ਇੰਤਜ਼ਾਮ ਕੀਤਾ ਜਾਊਗਾ, ਕਿਉਂਕਿ ਆਈ ਵਾਰੀ ਇਹ ਜ਼ਿਆਦਾ ਦੇਖਣ ਨੂੰ ਮਿਲਦੇ ਨੇ?
ਦੇਖੋ, ਇਹਨਾਂ ਬਾਰੇ ਮੈਂ ਬਹੁਤ ਜ਼ਿਆਦਾ ਤਫਸੀਲ ਨਾਲ ਤੁਹਾਨੂੰ ਨਹੀਂ ਦੱਸਾਂਗਾ, ਲੇਕਿਨ ਜੇਲ੍ਹ ਮਹਿਕਮੇ ਵੱਲੋਂ, ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਕਿ ਸਾਡੀ ਜਿਹੜੀ ਜੇਲ੍ਹ ਦੇ ਵਿੱਚੋਂ ਕੋਈ ਕਮਿਊਨੀਕੇਸ਼ਨ ਨੈਟਵਰਕ ਨੂੰ ਬ੍ਰੇਕ ਕੀਤਾ ਜਾਵੇ ਔਰ ਕਈ ਥਾਂ ਤੇ ਕੁਝ ਕਾਰਵਾਈ ਕੀਤੀ ਵੀ ਗਈ ਹੈ ਔਰ ਚੱਲ ਰਹੀ ਹੈ। ਬਾਕੀ ਏਡੀਜੀ ਪ੍ਰਿਜ਼ਨ ਸਾਡੇ ਨਾਲ ਨੇ, ਬਾਕੀ ਸਵਾਲ ਜੇ ਜੇਲ੍ਹ ਦੇ ਸੰਬੰਧਿਤ ਹੈ, ਤੁਸੀਂ ਪੁੱਛ ਸਕਦੇ।
ਜੀ ਸਰ।